ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਟਾਲਾ। ਦੇਖੋ, ਅੱਜ ਵੀ ਫੋਜੀ ਸਾਹਿਬ ਕੋਲ 2, 4, 6, 7 ਦੇ ਲਗਭਗ ਪਸ਼ੂ ਸੇਲ ਆ ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸੰਦੀਪ ਸਾਹਿਬ ਜੀ। ਬੜੀ ਕਿਰਪਾ ਦਿਆ ਜੀ, ਬੜੀ ਕਿਰਪਾ ਦਿਆ ਮਹਾਰਾਜ ਦੀ ਤੁਹਾਡੇ ਪੈਰਾਂ ਪਿੱਛੇ ਜੀ। ਪਰਮੇਸ਼ਰ ਨੇ ਬੜੀ ਕਿਰਪਾ ਹੋ ਜੀ। ਆ ਲਓ ਛੋਟੀ, ਮਹਾਰਾਜ ਹਰ ਇੱਕ ਦਾ ਭਲਾ ਕਰੇ ਪਰਮੇਸ਼ਰ ਜੀ।
ਹੋਰ ਸੁਣਾਓ ਜੀ।
ਸਭ ਕਿਰਪਾ ਦਿਆ ਜੀ, ਕਿਰਪਾ ਦਿਆ ਸਭ।
ਐਂ ਹੀ ਚਾਹੀਦੀ।
ਹਾਂਜੀ, ਮਹਾਰਾਜ ਕਿਰਪਾ ਕਰੇ।
ਵੇਖ ਰਿਹਾ ਮਾਲ ਫਿਰ ਫੌਜੀ ਸਾਹਿਬ?
ਮਾਲ ਵਿਕਦਾ ਜੀ, ਮਾਲ।
ਅੱਜ ਵੀ ਮੇਰੇ ਗਾਹਕ ਬਹੁਤ ਬਹੁਤ ਬੈਠੇ, ਮਸਾਂ ਹੀ ਰੋਕਿਆ
ਬੜੇ ਅੱਗੇ ਵੀ ਤੁਹਾਡਾ ਕਰੇ ਪਰਸੋਂ ਚੌਥ ਦੀ ਵੀਡੀਓ ਮਤਲਬ ਪਾਉਣੀ ਸੀ।
ਹਾਂਜੀ।
ਏਦਾਂ ਚਲੋ ਤੁਹਾਡਾ ਟਾਈਮ ਨਹੀਂ ਮਿਲਿਆ।
ਬਿਲਕੁਲ।
ਤੇ ਬੜੇ ਬੰਦੇ ਆਏ, ਨੋਨਿਆਂ ਦੇ ਬੰਦੇ ਆਏ, ਬ੍ਰਹਮਪੁਰੇ ਦੇ ਆਏ। ਆ ਮੈਂਹ ਦੇ ਦਿਓ, ਦੇ ਦਿਓ। ਮੈਂ ਕਿਹਾ ਚਲੋ ਇੱਕ ਦੋ ਰੱਖੀਏ, ਦੋ ਚਾਰ ਤੇ ਫੇਰ ਹੀ ਗੱਲ ਬਣਦੀ ਹੈ ਜੀ।
ਬਿਲਕੁਲ, ਬਿਲਕੁਲ।
ਵੀਡੀਓ 'ਚ ਹੁਣ ਚਾਰ ਪੰਜ ਮਹੀਆਂ ਹੋਣ ਤਾਂ ਹੀ ਗੱਲ ਬਣਦੀ ਹੈ, ਇੱਕ ਦੀ ਪਾਈ, ਇੱਕ ਦੀ ਅਗਲਾ ਆਖਣਾ ਇਹ ਕੀ ਪਾਤਾ ਹੈ ਕਿ ਨਹੀਂ? ਦੋ ਚਾਰ ਪੀਸ ਹੋਣ ਚਲੋ ਤੇ ਫੇਰ ਹੀ ਆ।
ਫੌਜੀ ਸਾਹਿਬ, ਆਂਦਾ ਆਨੰਦ ਪੂਰਾ?
ਬੜਾ ਆਨੰਦ ਕਿ ਮਹਾਰਾਜ ਦੀ ਬੜੀ ਕਿਰਪਾ ਜੀ, ਬੜੀ ਕਿਰਪਾ ਪਰਮੇਸ਼ਰ ਦੀ। ਮਹਾਰਾਜ ਦੇ ਸਾਡੇ ਪੈਰਾਂ ਪਿੱਛੇ ਬਹੁਤ ਕਿਰਪਾ।
ਐਂ ਕਿਰਪਾ ਹੀ ਚਾਹੀਦੀ ਬਿਲਕੁਲ, ਬਿਲਕੁਲ।
ਮਹਾਰਾਜ ਕਿਰਪਾ ਕਰੇ ਫੇਰ ਹੀ ਹੁੰਦੀ ਹੈ ਕਿਰਪਾ।
ਬਿਲਕੁਲ, ਬਿਲਕੁਲ।
ਕਿਰਪਾ ਬੰਦੇ ਦੇ ਆਖੇ ਨਹੀਂ ਹੋਣੀ, ਉਹ ਪਿਓ ਦੇ ਆਖੇ ਹੋਣੀ।
ਬਸ, ਉਹਨੇ
ਜਿੰਨਾ ਮਰਜ਼ੀ ਕੋਈ ਜ਼ੋਰ ਲਾਈ ਜੇ, ਕੋਈ ਦਹਾਂ ਨੌਹਾਂ ਦੀ ਕਮਾਈ ਕਰੂਗਾ, ਉਹ ਤੇ ਕਿਰਪਾ ਹੋਣੀ ਹੋਣੀ ਹੈ।
ਬਿਲਕੁਲ, ਬਿਲਕੁਲ। ਬਿਲਕੁਲ ਜੀ, ਬਿਲਕੁਲ।
ਜੇ ਚੋਰੀਆਂ ਠੱਗੀਆਂ ਕਰਾਂਗੇ, ਫਿਰ ਥੋੜੀ ਮਤਲਬ ਕਿਰਪਾ ਹੋਣੀ ਹੈ।
ਕਿਰਪਾ ਥੋੜਾ ਹੋਣੀ ਹੈ।
ਕਿਰਪਾ ਉਹਨੇ ਕਰਨੀ ਆ ਪਿਓ ਨੇ। ਉਹ ਪਿਓ ਉੱਤੇ ਬੈਠਾ, ਹਰ ਇੱਕ ਦੇ ਵਿੱਚ ਵਸਦਾ ਉਹ।
ਬਸ ਜੀ।
ਰੱਬ ਬੰਦੇ ਦੇ ਵਿੱਚ ਹੀ ਆ, ਬੰਦੇ ਭੁੱਲ ਗਏ ਰੱਬ ਨੂੰ।
ਹਾਂ।
ਠੀਕ ਹੈ ਜੀ?
ਸਹੀ, ਸਹੀ।
ਪਰਮੇਸ਼ਰ ਤੇ ਹਰ ਇੱਕ ਬੰਦੇ 'ਚ ਰੱਬ ਵਸਦਾ ਵਾ, ਪਰ ਆਪਾਂ ਨੂੰ ਭੁੱਲ ਗਏ, ਆਪਾਂ ਸਮਝਦੇ ਨਹੀਂ, ਆਂਹਦੇ ਰੱਬ ਉੱਤੇ। ਉੱਤੇ ਨਹੀਂ, ਰੱਬ ਹਰ ਇੱਕ ਬੰਦੇ ਦੇ ਵਿੱਚ ਵਸਦਾ ਵਾ। ਜੇ ਬੰਦਾ ਨੀਤ ਸਾਫ਼ ਰੱਖਦਾ ਵਾ, ਹਰ ਇੱਕ ਬੰਦੇ 'ਚ ਰੱਬ ਹੈ।
ਬਿਲਕੁਲ।
ਹਾਂਜੀ।
ਬਿਲਕੁਲ ਜੀ।
ਸਿੱਧੀ ਨੀਤ ਨਾਲ ਕਮਾਈ ਕਰੋ, ਰੱਬ ਸਭ ਨੂੰ ਦਿੰਦਾ।
ਸਭ ਨੂੰ ਦਿੰਦਾ ਜੀ।
ਹਰ ਇੱਕ ਨੂੰ ਦਹਾਂ ਨੌਹਾਂ ਦੀ ਕਮਾਈ, ਉਹ ਹੱਕ ਨਹੀਂ ਰੱਖਦਾ।
ਨਾ, ਨਾ, ਬਿਲਕੁਲ।
ਨਾ ਉਹਨੇ ਹੱਕ ਕਦੇ ਰੱਖਿਆ, ਨਾ ਰੱਖੂਗਾ, ਰੱਬ ਇਹੋ ਜਿਹਾ ਵਾ।
ਬਿਲਕੁਲ।
ਜੇ ਆਪਾਂ ਨੀਤ ਸਿੱਧੀ ਨੇ ਤਾਂ ਕੋਈ ਵੀ ਕੰਮ ਕਰਤਾ ਕਰਾਂਗੇ, ਦਹਾਂ ਨੌਹਾਂ ਦੀ ਕਿਰਤ ਕਰੋ, ਮਹਾਰਾਜ ਸਭ ਕੁਝ ਦੇ ਹੀ ਜਾਂਦਾ ਜੀ।
ਬਸ, ਬਸ।
ਪਰਮੇਸ਼ਰ।
ਦਈ ਇਹਦਾ ਪਰਮਾਤਮਾ ਬਹੁਤ
ਕਿੱਥੇ ਪੱਥਰਾਂ 'ਚ ਬੈਠੇ ਕੀੜਿਆਂ ਪਤੰਗਿਆਂ ਨੂੰ ਉਹ ਰੋਟੀ ਦਿੰਦਾ।
ਦਿੰਦਾ।
ਸਭ ਨੂੰ ਦਿੰਦਾ, ਆਦਮੀ ਨੂੰ ਦਿੰਦਾ, ਕੀੜੇ ਪਤੰਗੇ ਉਹਦੇ ਸਿਰ ਤੇ ਜੀਂਦੇ ਆ।
ਉਹਦੇ ਸਿਰ ਤੇ।
ਕਿੰਨੀ ਜਾਨ 84 ਲੱਖ ਜੂਨ ਆ, ਸਭ ਰੱਬ ਦੇ ਸਿਰ ਤੇ ਜਿਉਂਦੀ ਆ।
ਹਾਂਜੀ। ਸਿਰ ਤੇ ਆਉਂਦੀ।
ਉਹ ਹਰ ਇੱਕ ਨੂੰ ਰੋਟੀ ਦਿੰਦਾ ਪਰਮੇਸ਼ਰ।
ਬਿਲਕੁਲ, ਬਿਲਕੁਲ।
ਹਾਂਜੀ।
ਬਿਲਕੁਲ।
ਇਹ ਹਰ ਇੱਕ ਨੂੰ ਰੋਟੀ ਗਾਂ ਦਿੰਦਾ ਰਹੇ ਹਰ ਪਰਮੇਸ਼ਰ ਜਿਹੜਾ ਮਹਾਰਾਜ ਹਰ ਇੱਕ ਤੇ ਕਿਰਪਾ ਕਰੇ, ਹਰ ਇੱਕ ਦਾ ਭਲਾ ਕਰੇ। ਹਾਂਜੀ, ਸਰਬੱਤ ਦਾ ਭਲਾ ਕਰੇ ਫੇਰ ਹੀ।
ਤੇ ਪਤਾ ਕਿੰਨੀਆਂ ਅੱਜ?
ਅੱਜ ਛੇ ਆ ਜੀ, ਛੇ।
ਅੱਜ ਨੀਲੀ ਫਿਰ ਲਿਆ।
ਅੱਜ ਨੀਲੀ ਫਿਰ ਲਿਆਂਦੀ, ਨੀਲੀਆਂ ਦੋ ਲਿਆਂਦੀਆਂ ਜੀ।
ਦੋ ਲੈ ਕੇ।
ਨੀਲੀਆਂ ਦੋ ਲਿਆਂਦੀਆਂ, ਆਹ ਨੀਲੀ, ਆਹ ਵੀ ਇੱਕ ਨੀਲੀ।
ਵਾਹ ਵਾਹ, ਮੈਂ ਕਿਹਾ ਨੀਲੀ ਨਾਲ।
ਹਾਂਜੀ, ਨੀਲੀ ਤਾਂ ਜ਼ਰੂਰੀ ਹੈ, ਕਰਨੀ ਚਾਹੀਦੀ ਜੀ।
ਆ ਜਾਓ, ਇੱਥੋਂ ਲੈ ਗਈ ਆਪਾਂ, ਕਾਲੇ ਤੋਂ ਲੈ ਗਈ ਆਪਾਂ।
ਹਾਂਜੀ, ਹਾਂਜੀ।
ਚਲੋ। ਇਹਦਾ ਕਰਮਾਂ ਵਾਲੀ ਬੋਲੀ।
ਕਰਮਾਂ ਵਾਲੀ, ਕਰਮਾਂ ਵਾਲੀ।
ਗਾਈ ਕਿਉਂ ਫਿਰ?
ਹਾਂਜੀ, ਹਾਂਜੀ।
ਗੋਹਾ ਕਰਦਾ ਕਿ ਨਹੀਂ?
ਗੋਹਾ ਕਰਦਾ, ਕਰਮਾਂ ਵਾਲੀ ਹੁੰਦੀ ਜੀ, ਮੈਂਹ ਬੜੀ ਕਰਮਾਂ ਵਾਲੀ, ਜਿਹੜੇ ਲੈਣ ਲੱਗਿਆ ਕਿਤੇ ਗੋਹਾ ਕਰੇ।
ਇਹੀ ਜਾਓ। ਕਿੰਨਾ ਦੁੱਧ ਹੈ ਜੀ?
ਇਹ ਜੀ ਕੱਲ ਦੀ ਸੂਈ ਆ।
ਹਾਂਜੀ।
ਕੱਲ ਸਵੇਰ ਦੀ ਸੂਈ ਆ, ਬਿਲਕੁਲ ਬੌਹਲੀ ਤੇ ਆ।
ਬੌਹਲੀ ਦੇ?
ਹਾਂ, ਮੈਂਹ 14-15 ਕਿਲੋ ਵਾਲੀ ਆ, ਹੁਣ ਬੌਹਲੀ ਆ।
ਅੱਛਾ।
ਕੱਲ ਦੀ ਸੂਈ ਆ ਅਜੇ ਬਿਲਕੁਲ ਮਤਲਬ
ਹਾਂ, ਕਰਾ ਦੇ। ਇਹ ਸਾਨੂੰ ਥਣ ਤੋਂ ਵਹਾ ਕਰਾ ਦੇ।
ਵੇਖੋ, ਤੁਹਾਨੂੰ ਸੁਣਿਆ, ਪੂਰਾ ਕੁਆਲਿਟੀ ਦੀ ਮੈਂਹ ਹਰਿਆਣੇ ਦੀ ਆ।
ਆਪਾਂ ਇਧਰੋਂ ਲਈ ਆ ਮੈਂ ਹਰਿਆਣੇ ਦੀ।
ਹਰਿਆਣੇ।
ਠੀਕ ਆ, ਬੰਦੇ ਉੱਥੋਂ ਲੈ ਗਏ, ਦੋ ਸੂਏ ਪੀਤੀ ਉਹਨਾਂ, ਤੀਜੇ ਸੂਏ ਅਰਕਾ ਮੈਂ ਸੂਈ ਆ।
ਆਪਾਂ ਇੱਧਰੋਂ ਲਈ ਆ। ਖੋਲੋ, ਖੋਲੋ ਜੀ।
ਹਾਂਜੀ।
ਖੋਲੋ ਕਰੋ।
ਕੱਟੀ ਮਗਰ ਹੈ।
ਕੱਟੀ ਮਗਰ ਹੈ ਜੀ।
ਕੱਟੀ ਮਗਰ ਜਰਾ ਸੂਸਾ ਲੱਗਾ ਵਾ ਜਰਾ।
ਆਪ ਹੀ ਆਈਡੀਆ ਲਾ ਦੁੱਧ ਕਿੰਨਾ ਕਰਨਾ। ਤੇ ਵੱਡੀ ਮੈਂਹ
ਬਾਕੀ ਜਿੰਨੀ ਕੋਈ ਸੇਵਾ ਕਰੂਗਾ ਦੁੱਧ ਸੇਵਾ ਦਾ ਹੋ ਜਿੰਨੀ ਕੋਈ ਸੇਵਾ ਕਰੂ ਓਨਾ ਨਾ ਠੰਡੀ ਹੋਣਾ।
ਬਿਲਕੁਲ ਸੇਵਾ। ਸਹੀ ਗੱਲ ਹੈ।
ਹਾਂਜੀ।
ਲੈ ਚਲੋ। ਚੁਆਈ ਨਾ ਵਧੀਆ ਨਿਕਲੀ।
ਚੁਆਈ ਵਧੀਆ ਇੱਕ ਨੰਬਰ ਜੀ। ਚੁਆਈ ਇੱਕ ਨੰਬਰ। ਵੇਖੋ ਥਣ ਵੀ ਇਹਨੂੰ ਸੁੰਬੇ ਵਾਲਾ ਥਣ ਲੱਗਾ ਕਿੰਨਾ ਵਧੀਆ।
ਹਾਂ, ਸੁੰਬਾ।
ਸਪੈਸ਼ਲ ਥਣ, ਚੁਆਈ ਦੀ ਆਪਾਂ ਮਾੜੀ ਮੈਂਹ ਨਹੀਂ ਲੈਣੀ।
ਨਾਲੇ ਪੁਰਾਣੇ ਵਪਾਰੀ ਥਣ।
ਚੁਆਈ ਦੀ ਮਾੜੀ ਆਪਾਂ ਲੈਣੀ ਨਹੀਂ।
ਬਿਲਕੁਲ, ਬਿਲਕੁਲ।
ਚੁਆਈ ਦੀ ਮੈਂਹ ਚੰਗੀ ਹੋਊ ਤਾਂ ਫੇਰ ਹੀ ਮਜ਼ਾ ਆਉਂਦਾ, ਜਿਹੜਾ ਆਪਣੀਆਂ ਬਿਨਾਂ ਚੁਆਈ ਤੋਂ ਇਸ ਤਰ੍ਹਾਂ ਜਾਣੀਆਂ ਮਈਆਂ।
ਬਿਲਕੁਲ, ਬਿਲਕੁਲ।
ਹਾਂਜੀ। ਸਹੀ ਹੈ, ਸਹੀ ਹੈ।
ਇੱਥੇ ਖੜਾ ਮਾੜਾ ਜਿਹਾ। ਰੋਕੋ, ਦਿਖਾ ਕੇ ਥਣ।
ਰੋਕੋ, ਰੋਕੋ। ਇਹ ਕੁਆਲਿਟੀ ਦੀ ਵੇਖੋ, ਕਿੱਦਾਂ ਦਾ ਥਣ ਸੁੰਬੇ ਵਾਲਾ ਲੱਗਾ ਮੈਂਹ ਸਿੱਧਾ।
ਠੀਕ, ਠੀਕ। ਚਲੋ, ਲੈ ਚਲੋ ਉੱਥੇ।
ਮਹਾਰਾਜ।
ਤੇ ਫੌਜੀ ਸਾਹਿਬ, ਬਸ ਮੁੱਲ ਬਿਲਕੁਲ ਜਾਇਜ਼ ਹੀ ਕਰਨਗੇ।
ਜਾਇਜ਼, ਜਾਇਜ਼ ਮੁੱਲ ਹੋਣਗੇ ਜੀ, ਜਾਇਜ਼ ਹੀ। ਮੁੱਲ ਜਾਇਜ਼ ਹੋਣਗੇ, ਮੁੱਲ ਆਪਾਂ ਮੁੱਲ ਨਹੀਂ ਕਰਦੇ।
ਜਾਇਜ਼ ਤੇ ਫਟਾਫਟ ਕਰਨੀ ਪੜੀ।
ਨਹੀਂ, ਕੋਈ ਗੱਲ ਨਹੀਂ। ਮਹਾਰਾਜ ਕਿਰਪਾ ਕਰੇ, ਜਰਾ ਜਰਾ ਕਰਕੇ ਮੈਂ ਉਹ ਕਰਦੀ ਆ। ਉਹਦਾ ਚਲੋ ਥੋੜਾ ਬਹੁਤ ਵਧੀਆ ਵਾ।
ਬੋਲੋ।
ਦੇ ਦੇ ਜਿੰਨੇ ਦੀ ਮੱਝ ਦੇ ਦਿੰਦੇ, ਕੋਈ ਗੱਲ ਨਹੀਂ ਜੀ।
ਇੱਕੋ ਹੀ ਗੱਲ।
ਮੱਝ ਤੇ ਇੱਕ ਵੀਹ ਵੀਹ ਕਰਦੀ ਆ, ਠੀਕ ਆ। ਆਪਾਂ ਸਾਉਣ ਭਾਦੋਂ ਵਾਲੇ ਮੁੱਲ ਕਰਨੇ ਆ, ਠੀਕ ਆ ਜੀ। ਇੱਕ ਪੰਜ ਦੀ ਦੇ ਦਈਏ ਜੀ।
ਮੈਂ ਹੋਰ ਜਾਣ।
ਮੈਂਹ ਵੱਡੀ ਹੋ ਜਾਂਦੀ ਹੈ ਪੂਰੇ ਲੱਖ ਦੀ।
ਲੱਖ ਨੂੰ ਤਿੰਨ।
ਲੱਖ ਚੋਂ 500 ਛੋੜ।
ਨਹੀਂ, ਤਿੰਨ।
ਉਹ ਨਹੀਂ ਗੁਰੂਆ, ਫਿਰ ਤਾਂ ਦਿੰਦੀ ਨਹੀਂ ਗੀ।
ਨਹੀਂ। ਨਹੀਂ, ਨਹੀਂ।
ਤਿੰਨ?
3000।
ਚਲ ਠੀਕ ਹੈ ਜੀ, ਸੰਦੀਪ ਸਿੰਘ ਨੇ ਕਹਿਤਾ 3000 ਹੀ।
ਦੋ ਹੀ ਹੋਰ 95,000 ਦੀ।
ਉਹ ਤੇਰਾ ਭਲਾ ਜੇ ਤੇਰਾ।
95,000 ਦੀ।
ਉਹ ਗੁਰੂਆ ਜੀ ਤੇਰਾ।
ਆ ਜਾ ਕੋਈ ਨਾ, ਆ ਜਾ ਕੋਈ ਨੀ।
ਚਲ ਤੇਰਾ ਵੀ ਕਹਿਤਾ ਸੰਦੀਪ ਸਿੰਘ ਨੇ, 95 ਦੀ ਹੋ ਗਈ।
95 ਦੀ ਹੋ ਗਈ।
ਹਾਂ, 95 ਦੀ ਹੋ ਗਈ।
ਲਓ ਨੀਲੀ, ਨੀਲੀ ਵਿਖਾਓ।
ਇਹ ਨੀਲੀ ਜੀ, ਦੂਜਾ ਸੂਆ, ਦੰਦੀ ਛਿੱਗੀ।
ਹਾਂ।
ਕੱਟੀ ਮਗਰ।
ਹੈ ਜੀ।
ਕੱਟੀ ਮਗਰ, ਦੂਜਾ ਸੂਆ, ਠੀਕ ਹੈ ਜੀ।
ਜੀ, ਮੈਂ ਦੂਜਾ ਸੂਆ ਜੀ।
ਦੂਜਾ ਸੂਆ ਜੀ, ਦੂਜਾ।
ਤੇ ਫੌਜਾ, ਦੁੱਧ ਕਿੰਨਾ?
ਦੁੱਧ ਕੋਈ ਜਿਹੜਾ ਉਹ ਉਤਨਾ 13-14 ਕਿਲੋ ਆ। ਕੰਡੇ ਵਾਲਾ ਕੋਈ ਆਪਣਾ ਕੰਡਾ ਲੈ ਕੇ ਆਵੇ 12 ਕਿਲੋ ਮਿਣ ਕੇ।
12 ਕਿਲੋ ਮਿਣ ਕੇ।
ਉਹਦਾ 13-14 ਵੀ ਖਵਾ ਕਰਦੀ ਆ।
ਪਹਿਲਾਂ ਥਣ ਵਿਖਾ, ਡੱਬ ਡੁੱਬ ਵਿਖਾ।
ਦੇਖੋ, ਕੰਡੇ ਵਾਲਾ ਦੁੱਧ ਜਿਹੜਾ 12।
ਦੋਵੇਂ ਪਾਸੇ
ਦੋਵਾਂ ਪਾਸੇ ਡੱਬ।
ਦੋਵੇਂ ਪਾਸੇ ਹਰ ਕੁਆਲਿਟੀ ਦੀ ਜੀ।
ਤੇ ਕੱਟੀ।
ਕੱਟੀ ਮਗਰ।
ਕੱਟੀ ਮਗਰ।
ਖੋਲੋ ਬਸ, ਖੋਲੋ ਬਾਈ ਇਹਨੂੰ ਵੀ।
ਖੋਲੋ।
ਲਓ ਜੀ, ਵੇਖੋ ਕਰਾਰੀ, ਲੇਵਾ ਲੋ ਵੇਖੋ, ਮੈਂਹ ਦੁੱਧ ਵਾਲੀ ਮੈਂਹ।
ਸਭ ਚੀਜ਼ਾਂ ਮੈਂ ਇਹ ਤਾਂ ਮੈਂਹ ਨੇ ਸਾਨੂੰ ਪਰਸੋਂ ਚੌਥ ਨਾ ਸਾਡੇ ਕਹਿ ਗੱਲ ਉਹਦੀ ਲੈ ਜਾਓ, ਲੈ ਜਾਓ, ਤੇ ਅਸੀਂ ਬੜਾ ਬਚਾ ਬਚਾ ਕੇ ਰੱਖੀ, ਚਲੋ ਵੀਡੀਓ ਚ ਪਾ ਦਈਏ। ਵੀਡੀਓ ਚ ਪਾ ਦਈਏ, ਉਸੇ ਵੇਲੇ ਤਾਂ ਲੱਭਦਾ ਨਹੀਂ ਤੁਹਾਨੂੰ।
ਨਹੀਂ, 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 ਨਹੀਂ।
ਮਾਲ ਉਸੇ ਵੇਲੇ ਲੱਭਦਾ। ਮਾਲ ਨੂੰ ਟਾਈਮ ਲੱਗਦਾ।
ਗੇੜੇ ਗੂੜੇ ਕਰਨੇ ਮੈਂਨੇ ਪੁੱਛਦਾ।
ਹਾਂਜੀ, ਹਾਂਜੀ, ਮਾਲ ਨੂੰ ਟਾਈਮ ਲੱਗਦਾ।
ਐ ਥੋੜਾ ਮਿਲਣਾ ਹੈ। ਆ ਜਾ ਵੀਰੇ, ਆ ਜਾ।
ਆ ਗਈ ਝੋਟੀ ਵੇਖੋ।
ਸਿੱਧੀ ਆ।
ਲਓ।
ਦੂਜਾ ਸੂਆ।
ਅੱਖਾਂ ਸਾਰੀਆਂ ਨਿਸ਼ਾਨੇ ਨਾਲੇ।
ਰੋਕ, ਰੋਕ, ਰੋਕ।
ਹੌਲੀ, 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 ਧਿਆਨ,
ਰੋਕ, ਰੋਕ, ਰੋਕ। ਡਰ ਗਈ, ਡਰ ਗਈ।
ਧਿਆਨ ਨਾਲ, ਧਿਆਨ, ਕੋਈ ਗੱਲ ਨਹੀਂ।
ਆਰਾਮ ਨਾਲ, ਆਰਾਮ ਨਾਲ ਸਿੱਧੀ ਲੈ ਜਾ।
ਪੰਡ ਬੰਨੀ ਵੀ ਮੈਂ।
ਆਰਾਮ ਨਾਲ, ਆਰਾਮ ਨਾਲ। ਇਹ ਬਹੁਤ ਦੁੱਧ ਵਾਲੀ ਮੈਂ।
ਬਸ ਠੀਕ ਹੈ। ਬੰਨੋ।
ਆਪੋ
ਹਾਂਜੀ।
ਇਹ ਸੰਦੀਪ ਸਾਹਿਬ ਵੇਖ ਲਓ, ਜਿੰਨੇ ਦੀ ਝੋਟੀ ਦੇ ਦਿੰਦੇ, ਕੋਈ ਗੱਲ ਨਹੀਂ ਜੀ।
ਦੱਸ ਦਿਓ।
ਝੋਟੀ ਤਾਂ ਸਵਾ ਸਵਾ ਕਰਦੀ ਆ ਜੀ।
ਹਾਂ।
ਅੱਜ ਸਵਾ ਸਵਾ ਕਰਦੀ, ਪਰ ਆਪਾਂ ਸੌਣ ਵਾਲੇ ਮੁੱਲ ਉਸ ਹਿਸਾਬ ਨਾਲ ਦੇਣੀ ਆ।
ਬਿਲਕੁਲ।
1.15 ਦੀ ਦੇ ਦਈਏ, ਦੱਸੋ।
ਆਪੀ ਛੋਟ ਹੀ ਕਰਨੀ ਬਸ, ਛੋਟ ਹੀ ਕਿੰਨੀ ਕਰਨੀ ਆ?
ਆਪੇ ਜੀ ਤੋਂ ਛੋੜ ਹੀ ਕਰਨੀ ਆ। 1.5 ਦੀ ਝੋਟੀ ਦੇਣੀ ਜੋ 500 ਛੋੜ, ਠੀਕ ਆ।
ਚਲੋ 500 ਛੋਟ ਹੀ ਹੋਣੀ ਜੀ ਬਸ, ਠੀਕ ਹੈ।
ਉਹ ਫੋਨ ਲਾਵੇ ਬੰਦਾ ਜਿਹਨੇ ਲੈਣੀ, 1.5 ਦੀ ਦੇਣੀ ਜੋ 500 ਛੋਟ ਹੋਣੀ ਜੋ, ਠੀਕ ਆ।
ਬਸ ਇੱਕ ਵਾਰ 500 ਛੋਟ ਹੀ ਹੋਣੀ ਆ, ਠੀਕ ਹੈ ਜੀ।
ਭਾਵੇਂ ਕੋਈ ਲੱਖ ਲਾਵੇ, 1.5 ਲੱਖ ਤਾਂ ਮੰਗਣ ਨੂੰ ਮੈਂ ਸਵਾ ਹੀ ਮੰਗਦਾ ਵਾਂ, ਮੈਨੂੰ ਰੁਪਈਏ ਵੱਧ ਲੱਗਦੇ ਇਸ ਤਰ੍ਹਾਂ, ਪਰ ਵੀਡੀਓ ਤੇ ਆਪਾਂ ਜਿਹੜਾ 2-4 ਹਜ਼ਾਰ ਘੱਟ ਹੀ ਲੈਣਾ, ਵੱਧ ਨਹੀਂ ਲੈਣਾ।
ਹੂੰ ਹੂੰ ਘੱਟ ਹੀ ਲੈਣਾ ਬਸ ਬਸ।
1.5 ਦੀ ਝੋਟੀ ਦੇਣੀ, 500 ਛੋਟ।
ਚਲੋ ਬਸ ਠੀਕ ਆ, ਚੱਲਣ ਦੋ, ਆ ਜਾਓ।
ਦੁੱਧ ਕੰਡਾ ਆਪਣਾ ਲੱਗਿਆ, ਕੰਡੇ ਨਾਲ ਮਿਣ ਕੇ ਲੈ ਜੇ। ਦੁੱਧ 12 ਲੀਟਰ ਹੋਣਾ ਹੈਗਾ ਜ਼ਿਆਦਾ, ਪਰ 12 ਦੱਸਣਾ, ਠੀਕ ਹੈ ਜੀ।
ਮਿਣ ਕੇ ਮਿਣ ਕੇ ਲੈ ਕੇ, ਕੰਡਾ ਨਾਲ ਲੈ ਗਏ, ਬਸ ਕੰਡਾ ਨਾਲ ਹੀ ਲੈ ਕੇ।
ਕੰਡਾ ਨਾਲ ਲੱਗੇ ਭਾਵੇਂ ਆਵੇ।
ਇਹ
ਇਹ ਵੀ ਨੀਲੀ ਆ ਜੀ, ਕੱਟੀ ਮਗਰ ਇਹਦੇ ਨੀਲੀ ਦੀ ਥੋੜੀ ਦੋਗਲੀ ਨੀਲੀ ਰੱਖਦੀ ਆ।
ਅੱਛਾ,
ਚਲੋ ਹਾਂਜੀ, ਦੋਗਲੀ ਨੀਲੀ ਰੱਖਦੀ ਆ,
ਹਾਂ ਦੋਗਲਾ ਜੀ ਹਨਾ, ਅੱਖਾਂ
ਕੱਟੀ ਪਿਓ, ਕੱਟੀ ਪਿਓ ਦਿੱਤੀ ਨੀਲੀ ਦੀ, ਕੱਟੀ ਪਿਓ ਨੀਲੀ ਦੀ,
ਗ੍ਰੇਡਰ ਆ, ਠੀਕ ਆ। ਕੱਟੀ ਪਿਓਰ ਨੀਲੀ ਦੀ ਕੱਟੀ ਵੇਖੋ ਜਿੱਦਾਂ ਹਰ, ਹਾਂਜੀ, ਆਹ ਵੇਖੋ ਕੱਟੀ ਦੇ
ਅੱਖਾਂ ਦੇ ਮਾੜੇ ਮਾੜੇ ਨਿਸ਼ਾਨ ਹੀ ਆ ਬਸ।
ਕੱਟੀ ਪਿਓ ਨੀਲੀ।
ਹਰ ਜਗ੍ਹਾ ਤੇ ਨਿਸ਼ਾਨ, ਬਿਲਕੁਲ ਨੀਲੀ ਦੀ ਕੱਟੀ, ਬਿਲਕੁਲ ਪਿਓਰ ਨੀਲੀ, ਪਿਓਰ ਨੀਲੀ।
ਇਹ ਵੀ ਤੋਰੋ ਮਾੜਾ ਥਣ ਤੋਂ ਚੰਗੀ ਤਰ੍ਹਾਂ ਵੀ ਵਿਖਾਓ ਕਰੋ।
ਵਿਖਾ ਵੀ ਲੱਗ ਰੁਕ ਜਾ ਕਰ।
ਲਓ ਜੀ ਤੋਰੋ ਤੋਰੋ ਜੀ, ਲਓ ਜੀ ਵੇਖੋ ਕਰਾ ਜੀ। ਇਹ ਵੀ ਦੇਖੋ ਚੁਆਈ ਹੈ ਫੌਜਾ,
ਦੁੱਧ ਚਵਾਈ ਵਧੀਆ, ਦੁੱਧ 10 ਲੀਟਰ, ਹਾਂਜੀ, 10 ਕਿਲੋ ਦੁੱਧ ਕੰਡੇ ਆ।
10 ਕਿਲੋ ਦੁੱਧ ਪੱਕਾ ਹੀ ਆ। ਬਾਕੀ ਕੰਡੇ ਵਾਲਾ ਦੇਖੋ, ਇਹ ਠੀਕ ਹੈ ਫੌਜਾ ਫਿਰ।
ਦੂਜਾ ਸੂਆ ਜੀ, 10 ਲੀਟਰ ਦੁੱਧ, ਕੱਟੀ ਮਗਰ ਨੀਲੀ ਦੀ, ਨੀਲੀ ਦੀ ਮੈਂ ਨੀਲੀ ਦੀ ਕੱਟੀ।
ਆ ਲਓ ਕੱਟੀ ਮਗਰ ਨੀਲੀ ਦੀ। ਬਿਲਕੁਲ ਬਿਲਕੁਲ। ਭਾਈ ਜੱਸੇ ਤੋਰੋ ਤੋਰ ਤੋਰ ਲੈ ਚਲੋ, ਬਸ ਠੀਕ ਹੈ। ਹਾਂਜੀ ਫੌਜਾ
ਇਹਦਾ ਸੰਦੀਪ ਸਿੰਘ ਜੀ ਨੇ ਝੋਟੀਆਂ ਦੇ ਦੇਣੇ, ਕੋਈ ਗੱਲ ਨਹੀਂ।
ਜੈ ਜੀ।
ਇਹਦਾ ਮੁੱਲ ਤਾਂ ਕਰਦੇ ਆ ਲੱਖ ਵੀ 95, ਠੀਕ ਹੈ ਜੀ। ਤੇ ਝੋਟੀ ਦੇ ਦੇਣੀ ਆਪਾਂ ਜਿਹੜੀ ਆ 90 ਦੀ, ਠੀਕ ਹੈ ਜੀ। ਹੋਰ ਕਰੀਏ ਛੋੜ, ਹੋਰ ਕਰਨੀ ਆ 5000 ਹੋਰ ਛੋੜ, 90 ਚ 85,000 ਦੀ ਦੇਣੀ ਜੀ, 85,000 ਦੀ ਦੇਣੀ ਜੋ 85,000 ਤੋਂ 500 ਛੋੜ।
ਹੋਰ ਕਰ ਗਿਆ 85,000 ਦੀ। ਨਹੀਂ ਨਹੀਂ ਫੌਜਾ ਹੋਰ ਜਾਣ ਦੋ।
ਉਹ ਨਹੀਂ, ਹੋਰ ਨਹੀਂ, ਬਾਕੀ ਉਹ ਨਹੀਂ ਗੁੜੀਆ
ਨਹੀਂ ਨਹੀਂ ਨਹੀਂ,
ਨਹੀਂ, ਮੈਂ ਬੜੀ ਜੀ,
ਨਾਲ ਲੱਭਦੇ ਨਹੀਂ, ਝੋਟੀ
80 ਦੀ ਜਾਣ ਦੀ ਹੈ,
ਨਹੀਂ ਨਹੀਂ, ਮੈਂ ਬੜੀ ਜੀ, ਮੈਂ
ਚੰਗੀ ਆ। ਨਹੀਂ ਨਹੀਂ, ਮੈਂ ਬੜੀ ਆ ਉਹ ਨਹੀਂ,
80 ਦੀ ਜਾਣ ਦੀ,
ਦੁੱਧ ਵਾਲੀ
80 ਦੀ ਤਾਂ ਆਪ ਨਹੀਂ ਲਈ।
ਜਾਂ 82 ਜਾਣ ਦੀ, 82 ਜਾਣ ਦੋ, 82 ਆ।
ਚਲੋ ਜਾਣ ਤੋਂ 82 ਦੀ, ਜੇ ਸੰਦੀਪ ਸਿੰਘ ਨੇ ਕਹਿਤਾ 82 ਦੀ ਹੋ ਗਈ।
ਆ ਜਾਓ ਇਧਰ ਆ ਜਾਓ, ਆ ਜਾਓ ਕੋਈ ਬਸ ਠੀਕ ਹੈ।
10 ਕਿਲੋ ਦੁੱਧ, ਕੱਟੀ ਮਗਰ ਨੀਲੀ।
ਇਹ ਜੀ
ਇਹ ਪਹਿਲਾ ਸੂਆ ਜੀ, ਚਾਰ ਦੰਦ, ਚਾਰ ਦੰਦ ਆ, ਪਹਿਲਾ ਸੂਆ।
ਪਹਿਲਾ ਸੂਆ ਚਾਰ ਦੰਦ ਤੇ ਪੁੱਛਦਾ ਸਾਈਡ ਸੂਟ ਤਾਂ ਹੈ ਨਹੀਂ,
ਨਹੀਂ ਸਾਈਡ ਨਹੀਂ ਜੋ ਮੜੀ ਭਾਲ ਕਰ ਗਈ ਅੱਜ, ਸਾਈਡ ਦੀ ਗਰੰਟੀ,
ਭਾਲ ਆ, ਭਾਲ ਹੈਗੀ ਜ਼ਰੂਰ।
ਫੁੱਲ ਗਰੰਟੀ।
ਹਾਂ,
ਫੁੱਲ ਗਰੰਟੀ, ਕਿਸੇ ਬੰਨੇ ਕੋਈ ਸਾਈਡ ਲਵੇ। ਥੋੜੀ ਜਿਹੀ ਭਾਲ ਕਰ ਗਈ ਅੱਜ ਝੋਟੀ, ਉਹ ਦੂਜੇ ਪਾਸੇ ਬਹਿ ਗਈ, ਹੁਣੇ ਭਾਲ ਲੈ ਜਾਣੀ ਆ।
ਬਸ ਠੀਕ ਹੈ। ਅੱਛਾ ਕੱਟੀ ਕੱਟੀ ਆ
ਕੱਟੀ ਇਹਦੇ ਮਗਰ ਵੀ
ਕੱਟੀ ਇਹਦੀ ਮਗਰੀ ਕੱਟੀ ਆ,
ਕੱਟੀ ਆਦਾ ਖਾਈਆਂ ਲੱਗਦੀਆਂ ਕੱਟੀਆਂ
ਕੱਟੀ ਹੋਰਾਂ ਦੀ ਝੋਟੀ, ਝੋਟੀ ਹਰਿਆਣੇ ਦੀ ਆ, ਲਈ ਇਧਰੋਂ, ਝੋਟੀ ਹਰਿਆਣੇ ਦੀ ਆ,
ਪੁੱਛਦਾ ਕੱਟੀਆਂ ਹੀ ਆਈਆਂ
ਆ ਸਾਰੀਆਂ ਕੱਟੀਆਂ ਹੀ ਆ।
ਲਈ ਇਧਰੋਂ, ਝੂਠ ਨਹੀਂ ਬੋਲਣਾ, ਠੀਕ ਹੈ। ਹਰਿਆਣੇ ਚੋਂ ਲਿਆਂਦੀ ਆ।
ਹਰਿਆਣਾ ਲੈ ਕੇ ਆਂਦੀ ਜੀ, ਪਰ ਆਪਾਂ ਨਹੀਂ ਲਈ।
ਹਾਂਜੀ, ਝੋਟੀ ਮੈਂ ਹਰਿਆਣੇ ਦੀ, ਮਗਰ ਕੱਟੀ ਆਈ ਤੋਂ ਤਾਂ ਆਈ ਨਾ
ਬਿਲਕੁਲ।
ਹਾਂਜੀ,
ਚਾਰ ਦੰਦ ਦਾ ਸੀਲ ਇੰਨੀ, ਭਾਵੇਂ ਸਾਰਾ ਟੱਬਰ ਦੇ ਥੱਲੇ ਬਹਿ ਜੇ, ਲੱਤ ਪੁੱਟੂ ਤੇ ਮੈਂ ਦਾ ਪੈਸਾ ਨਹੀਂ ਲੈਣਾ।
ਬਸ ਠੀਕ ਆ। ਹੈ ਬੋਝਾ, ਅੱਜ ਤਾਂ ਕੱਟੇ ਲੈ ਕੇ ਆਂਦੀ ਆ ਸਾਰੀਆਂ ਵਧੀਆ।
ਹਾਂਜੀ, ਕੱਟੀਆਂ ਵੀ ਚਾਹੀਦੀਆਂ ਵਿੱਚ, ਕੱਟੀ ਵੀ ਚਾਹੀਦੀ ਹੈ, ਕੱਟੀਆਂ ਵਾਲੇ ਵੀ ਸ਼ੌਕੀਨ ਬੰਦੇ ਬੜੇ ਹੈਗੇ ਆ ਜੀ।
ਹਾਂ ਬਿਲਕੁਲ ਬਿਲਕੁਲ, ਨਾਲ ਹੁਣ ਭਾਦਰੋਂ ਟਾਈਮ ਆ ਹੈ ਨਹੀਂ, ਜੇ ਕੱਟੀਆਂ
ਹਾਂਜੀ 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 ਹਾਂਜੀ।
ਅੱਜ ਸਾਰੀਆਂ ਕੱਟੀਆਂ ਹੀ ਕੱਟੀਆਂ ਮਗਰ ਸਾਰੀਆਂ।
ਹੋਣ ਵਾਲੀਆਂ ਫੇਰ ਹੀ ਗਾਂ ਤਿਆਰ ਹੋਣਗੀਆਂ।
ਕੱਟੀਆਂ ਤਾਂ ਆਪਾਂ ਬਹੁਤ ਵੇਚੇ, ਕੱਟੀ ਬਹੁਤ ਚੰਗੀ ਚੰਗੀ, ਇੱਕ ਦਸ ਨੂੰ, ਇੱਕ ਪੰਜ ਨੂੰ ਆਪਾਂ ਵੇਚਦੇ ਨੇ।
ਹਾਂ ਬਸ, ਹਾਂ ਵੇ ਵੇ ਦੇ
ਮੇਰੇ ਪਿਛਲੇ ਵਾਰ ਦੀ ਵੀਡੀਓ ਪਾ ਲਿਆ ਜੀ,
ਇਹਦੇ ਇਦਾਂ ਭਾਵੇਂ ਥੱਲੇ ਬਹਿ ਜਾਓ, ਭਾਵੇਂ ਇੱਧਰ
ਵਧੀਆ
ਰੇਟ ਨਹੀਂ ਲੱਗਾ।
ਦੀ ਬਹਿ ਜਾਓ, ਭਾਵੇਂ ਇੱਧਰ ਦੀ ਬਹਿ ਜਾਓ।
ਇਹਦੇ ਇੰਨੀ ਠੰਡੀ ਝੋਟੀ ਵੇਖੋ, ਇਸ ਤਰ੍ਹਾਂ ਹੀ ਬਾਜੋ, ਇਹਨੂੰ ਪਰਵਾਹ ਹੀ ਨਹੀਂ।
ਇਹ ਰੰਗ, ਵਾਹ, ਰੰਗ ਵੇਖ ਝੋਟੀ ਦਾ,
ਵੇਖੋ ਕਿਹੜਾ ਥਣ ਲੱਗਾ ਇਹਨੂੰ। ਹਾਂਜੀ, ਕਿਹੜਾ ਥਣ ਲੱਗਾ, ਐਡੀ ਐਡੀ ਮੋਟੀ ਧਾਰ ਆ।
ਵਾਹ, ਕਾਲਾ ਸ਼ਾਹ ਰੰਗ ਝੋਟੀ ਦਾ, ਬਿਲਕੁਲ ਜੈਡ ਬਲੈਕ ਹੀ ਆ, ਪੂਛ ਆ ਗਈ ਅੱਧੇ ਜਿਹੇ ਚਿੱਟੀ।
ਹਾਂਜੀ, ਪੂਛ ਆ ਗਈ, ਬਾਕੀ ਸਾਰੀ ਮਨ ਵੇਖੋ ਬੋਲਾ
ਹਾਂ, ਆ ਜਾਓ ਜੀ, ਹੋਰ ਵੀ ਖੜੇ ਨੇ। ਲਓ ਜੀ,
ਦੇਖੋ ਸੰਦੀਪ ਸਿੰਘ, ਜਿੰਨੇ ਦੀ ਕੱਟੀ ਆ ਦੇ ਦਿੰਦੇ ਜੀ, ਕੋਈ ਗੱਲ ਨਹੀਂ।
ਦੱਸ ਦਿਓ
ਝੋਟੀ ਦੇ ਇਹੋ ਜਿਹੀ ਇੱਕ ਪੰਜ ਨੂੰ ਇੱਕ ਦਸ ਨੂੰ ਆਪਾਂ ਵੇਚਦੇ ਰਹੇ ਆ। ਠੀਕ ਹੈ ਜੀ, ਇਹ ਦੇ ਦਾਂਗੇ 95,000 ਦੀ ਝੋਟੀ। ਠੀਕ ਹੈ ਜੀ, ਦੁੱਧ 9 ਕਿਲੋ, ਕੰਡੇ ਵਾਲਾ 9 ਕਿਲੋ, ਸੂਆ ਪੰਜਵੇਂ ਦਿਨ ਦਾ ਅੱਜ। ਠੀਕ ਹੈ ਜੀ, ਆਪੇ ਦੱਸ ਦਈਏ ਇੱਕੋ ਗੱਲ, 90,000 ਦੀ, 90,000 ਚੋਂ 500 ਛੋੜ, 90,000 ਦੀ ਝੋਟੀ 500 ਛੋੜ।
ਆਪੇ ਫੌਜਾ, ਹੋਰ ਦੱਸ ਦਿਓ ਹੋਰ ਪੂਰੀ ਇੱਕੋ ਹੀ ਗੱਲ, 90 ਛੋੜ ਕਿੰਨੀ
ਠੀਕ ਹੈ, ਕੱਟੀ ਥੱਲੇ ਬਾਲਟੀ ਜਿਹੜਾ ਰੱਖ ਕੇ ਬਹੂਗਾ ਨਾ, ਐਡੀ ਐਡੀ ਮੋਟੀ ਜੇ ਧਾਰ ਹੋਊ ਫੇਰ ਪੈਸੇ ਲੈਣੇ ਆ।
ਤੇ ਚੋਣ ਐਡੀ ਐਡੀ ਮੋਟੀ ਛੇਕ ਪਾਉ ਥੱਲੇ, ਥੱਲੇ ਛੇਕ ਕਰੂਗੀ ਥੱਲੇ ਇਦਾਂ ਝੋਟੀ।
ਜੇ ਕਹਿੰਦੇ ਸਾਡੀ ਗਰੰਟੀ ਨਾ ਵਿਖਾਉਣੀ, ਸਾਡੀ ਗਰੰਟੀ ਹੋਊਗੀ ਚੋਣ ਪਸਮਾ ਦੀ, ਪੂਰ ਛਿੱਟੇ ਦੀ, ਸਭ ਚੀਜ਼ਾਂ ਦੀ, ਸੀਲੀ ਦੀ, ਜਿਹੜਾ ਮਰਜ਼ੀ ਥੱਲੇ ਬਹਿ ਜੇ ਕੱਟੀ ਲੱਤ ਪੁੱਟ ਜੇ ਪੈਸਾ ਨਹੀਂ ਲੈਣਾ। ਠੀਕ ਹੈ ਜੀ, ਨਹੀਂ ਠੀਕ ਹੈ, ਝੋਟੀ ਦੋ ਚਾਰ ਦੰਦ ਝੋਟੀ ਆ, ਨਹੀਂ ਮਿਲਦਾ ਇਹ ਮਾਲ ਹਰਿਆਣੇ ਦੀ ਹੈ ਜੀ, ਹੈ ਹਰਿਆਣੇ ਦੀ ਲਈ ਇਧਰੋਂ।
ਫੌਜਾ, ਹੋਰ ਕਰ ਦਈਏ? ਨਹੀਂ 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 ਨਹੀਂ, ਕਰ ਦਈਏ ਕੋਈ ਨਹੀਂ। ਚਲੋ ਤਿੰਨ ਕਰ ਦਈਏ ਆਪਾਂ, ਉਹ ਜਾਣ ਦੀਏ, ਕੁਛ ਨਹੀਂ ਹੁੰਦਾ, ਜਾਣ ਦੋ, ਤਿੰਨ ਜਾਣ 90,000 3000 ਛੱਡ ਕੇ ਆ ਜਾਓ, ਕੋਈ ਨਹੀਂ, ਆ ਜਾਓ ਆ ਜਾਓ।
ਠੀਕ ਹੈ, ਉਹ ਗੁਰੂ ਇਦਾਂ ਨਾ ਕਰੋ, ਚਲੋ ਜਾਣ ਦੋ, ਸੰਦੀਪ ਸਿੰਘ ਨੇ ਕਹਿ ਦਿੱਤਾ ਜਾਣ ਦੋ। ਉਹਦਾ ਝੋਟੀ ਜਿਹੜੀ ਉਹ ਜੀ ਇੱਕ ਪੰਜ ਨੂੰ ਵੇਚੀ ਆਪਾਂ ਪਿਛਲੀ ਵੀਡੀਓ 'ਚ ਇੱਕ ਪੰਜ ਨੂੰ ਵੇਚੀ ਹੈ। ਹਾਂਜੀ,
ਇਹ ਵੀ ਸੂਈ ਆ, ਵਾਹ, ਇਹ ਵਿਖਾ।
ਇਹ ਗੱਭਣ ਜੀ, ਇਹ ਗੱਭਣ, ਇਹ ਹਰਿਆਣੇ ਦੀ ਜੋ ਲਈ, ਇਹ ਵੀ ਮੈਂ ਇੱਥੋਂ ਆ, ਇਹ ਪਿਛਲੇ ਸੂਏ ਪਹਿਲੇ ਲਿਆਏ ਹਰਿਆਣੇ ਚੋਂ, ਲਈ ਇੱਥੋਂ ਆ, ਤਾਂ ਇਹਨਾਂ ਦੇ ਭਾਅ ਗਏ ਜੇ ਹਰਿਆਣੇ ਜਾਂਦੇ ਤੇ ਇਹਦਾ ਵੀ 10,000 ਹੋਰ ਚੜ ਜਾਣਾ।
ਅੱਛਾ, ਇੱਥੋਂ ਲਈਆਂ, ਪਰ ਮੈਂ ਵੱਡੀ ਹੈ ਨਾ ਜੀ। ਲਓ ਜੀ, ਵੇਖੋ ਵੱਡੀ ਮੈਂ ਵਾ ਤੇ ਵੇਖੋ ਥਣ ਲੈਵਾ ਪੂਰਾ ਕੈਮਰਾ ਥੱਲੇ ਕਰਾਂ ਦੇ।
ਵੇਖੋ ਕਿੱਦਾਂ ਬਣੀ ਫਿਰਦੀ ਹੈ, ਜੇ ਹਫਤਾ ਲੈਂਦੀ ਆ, ਹਫਤਾ ਲੈਂਦੀ, ਪਰ ਵੇਖੋ ਮੈਂ ਕਮਾਲ ਕੀਤੀ ਪਈ।
ਬਸ ਠੀਕ ਹੈ,
ਹਾਂਜੀ, ਬਹੁਤ ਹੀ ਠੰਡੀ, ਜਿੱਥੇ ਮਰਜ਼ੀ ਰੱਸਾ ਸੁੱਟ ਲਓ, ਉੱਥੇ ਪਰਵਾਹ ਹੀ ਕੋਈ ਨਹੀਂ।
ਚੱਕਰ ਹੀ ਕੋਈ ਨਹੀਂ। ਤੋਰੋ ਵੀ ਲਓ,
ਲੈ ਵੀ ਲੈ, ਉਹ ਕਰਨ ਲੱਗੀ ਗੋਹਾ ਮਾੜਾ ਜਿਹੜਾ।
ਬਾਕੀ ਫੌਜ ਦਾ ਤੁਹਾਨੂੰ ਮਿਲ ਹੀ ਜਾਣੀ ਆ, ਤੁਰਦੇ ਫਿਰਦੇ ਤੁਸੀਂ ਬਹੁਤ ਆ।
ਹਾਂਜੀ, ਨਹੀਂ ਨਹੀਂ ਕੋਈ ਨਹੀਂ, ਤੁਹਾਨੂੰ ਮਾਲ ਵੀ ਚੰਗਾ ਰਹੀਦਾ ਜੀ।
ਹਾਂ, ਕਰ ਲਓ, ਕਰ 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 ਲੈਂਦੇ,
ਵੇਖੋ ਰੁਕਦਾ ਮਾੜਾ ਗੋਹਾ ਕਰਨ ਲੱਗੀ, ਰੁਕ ਜਾ, ਰੁਕ ਬਣਾਓ ਜੀ ਇਹਨੂੰ।
ਖੜ ਜਾਓ, ਲਓ ਖਿੱਚ ਫੋਟੋ। ਠੀਕ ਆ, ਚਲੋ ਲੈ ਚਲੋ। ਫੌਜੀ ਤੁਹਾਡੇ ਸਾਰਾ ਕਿੰਨਾ ਕਰੂ ਦੁੱਧ ਇਹ?
ਇਹ ਦੁੱਧ 14 ਤੋਂ ਪਲੱਸ ਕਰੂਗੀ ਜੀ, 14 ਤੋਂ ਪਲੱਸ ਹਰਿਆਣੇ ਦੀ ਆ, ਉਧਰੋਂ ਬੰਦੇ ਪਰੂ ਲੈ ਕੇ ਆਏ ਆ।
ਚੋਰਾਂ ਨੇ ਪਲਾਸੀ। ਠੀਕ ਆ,
ਇੱਕ ਸੂਆ ਨਾ ਪੀਤਾ, ਅੱਗਾ ਦੂਸਰਾ ਸੂਆ ਜੀ, ਪਿਓਰ ਦੂਸਰਾ ਸੂਆ।
ਬੋਲੋ ਬੋਲੋ।
ਦੇ ਦੋ ਸੰਦੀਪ ਸਿੰਘ, ਜਿੰਨੇ ਦੀ ਆ ਝੋਟੀ ਤੇ ਸਵਾ ਸਵਾ ਕਰਦੀ ਆ, ਪਰ ਆਪਾਂ ਭਾਅ ਨਾਲ ਲਈ ਤੇ ਭਾਅ ਨਾਲ ਦੇਣੀ।
ਭਾਅ ਨਾਲ, ਬਿਲਕੁਲ
ਠੀਕ ਹੈ ਜੀ। ਝੋਟੀ ਅੱਜ ਸਵਾ ਸਵਾ ਕਰਦੀ ਆ, ਸਵਾ ਦੀ ਮੈਨੂੰ ਦੇ ਦਿਓ। ਠੀਕ ਹੈ ਜੀ।
ਅਜੇ ਇੱਕ ਹਫ਼ਤਾ ਲੈਣਾ ਝੋਟੀ, ਝੋਟੀ ਬਣੂ ਆਈ ਹੋਰ ਬੈਠ।
ਲੱਖ ਦੀ ਦੇ ਦਈਏ ਜੀ, ਲੱਖ ਦੀ ਦੇ ਦਈਏ।
ਹੋਰ ਜਾਣ ਦੀ ਹੈ।
ਹੋਰ ਜਾਣ ਦੋ, ਤਿੰਨ ਹੋਰ ਛੋੜ, ਲੱਖ ਚੋਂ ਤਿੰਨ ਛੋੜ, 97,000 ਦੀ। 97,000 ਦੀ ਜਗ੍ਹਾ ਚੱਲੀ ਦਾ, 97,000 ਦੀ ਝੋਟੀ ਦਾ ਸੂਹ ਸਵਾ ਕੇ ਆਪਾਂ ਸੰਦੀਪ ਸਿੰਘ ਇੱਕ ਵੀਹ ਦੀ ਦੇ ਸਕਦੇ ਹਾਂ।
ਚਲੋ ਕੋਈ 95 ਕਰ ਦਿਓ ਪੂਰੇ, ਜਾਣ ਦੋ 95,000।
ਚਲੋ 95 ਹੋ ਗਿਆ, ਜੇ ਸੰਦੀਪ ਸਿੰਘ ਨੇ ਕਹਿਤਾ ਇਹਦੀ ਥੋੜੀ ਬੋਲਣੀ ਆ।
ਹਾਂ,
95 ਹੋ ਗਿਆ, 95 ਦੀ ਹੋ ਗਈ।
ਕੀ ਹੋਰ ਕਰ
ਪਰ ਜਿਹੜਾ ਖੜੂਗਾ ਨਾ ਚੇਤੇ ਕਰੂਗਾ, ਐਡੀ ਪੋਲੀ ਝੋਟੀ ਆ, ਥੱਲੇ 10 ਜਣੇ ਬੋਲੋ ਕੋਈ ਪਰਵਾਹ ਨਹੀਂ ਜੀ।
ਪਰ ਆ ਇੱਕ ਗੱਲ ਦੱਸ, ਫੌਜੀ ਸਾਹਿਬ ਚੁੰਡੀਆਂ ਵੱਢੀ ਜਾਂਦੇ ਆ, ਪਰ ਫੌਜੀ ਦਾ ਚੁੰਡੀਆਂ ਵੱਢਦੇ ਆ, ਪਰ ਇੱਕ ਗੱਲ ਆ, ਮੇਰੀ ਗੱਲ ਸੁਣ ਮੜ, ਫੌਜੀ ਸਾਹਿਬ ਝੋਟੀ ਕਰਦੀ ਸਵਾ ਸਵਾ, ਪਰ ਝੋਟੀ ਨੂੰ ਪਤਾ ਵਾ ਕਿ ਡਾਂਗ ਵਾਲੇ ਵੀ ਕੋਲ ਖੜੇ ਆ।
ਹਾਂ ਹਾਂਜੀ, ਆਹ ਨਾ ਤੇ ਫਿਰ ਜੋ ਵੀ ਤੁਸੀਂ ਸੁੱਟੀ ਜਾਂਦੇ ਆ, ਉਹ ਚਲੋ ਚੁੰਡੀਆਂ ਵੱਢਣੀਆਂ ਤੁਸੀਂ ਸੁੱਟੀ ਜਾਂਦੇ ਹਾਂ, ਇਹ ਝੋਟੀ ਸਵਾ ਸਵਾ ਕਰਦੀ ਨਹੀਂ, ਝੋਟੀ ਸਵਾ ਦੀ ਆ,
ਹਾਂ
ਇਹ ਝੋਟੀ ਦਾ ਵਾ
ਅਸੀਂ ਸਵਾ ਕੇ ਸਵਾ ਦੀ ਵੇਚ ਸਕਦੇ ਆ।
ਹਾਂਜੀ,
ਝੋਟੀ ਵੇਖੋ ਕਿੱਦਾਂ
ਉਹ ਬੜਾ ਸਿੰਘ ਝੜੀ
ਚਲੋ ਕੋਈ ਨਹੀਂ,
ਵੇਖੋ ਕਾਇਆ
ਝੋਟੀ ਆ ਜਿਹੜੀ ਸਵਾ ਦੀ ਆ, ਪਰ ਜੋ ਤੁਸੀਂ ਕਹਤਾ ਹੁਣ ਤੁਹਾਡੇ ਨਹੀਂ ਥੋੜੀ ਮੋੜਨੀ ਆ।
ਜਾਣ ਦੋ, ਬਸ ਠੀਕ ਆ, ਆ ਜਾਓ ਆ ਜਾਓ ਆ ਜਾਓ ਆ ਜਾਓ। ਆ
ਹੁਣ ਕਿੰਨਾ ਇਹਦਾ ਮੁੱਲ ਹੈ? ਕਿੰਨਾ ਤਰੋਂ 95 ਆ, 95,
95 95 95।
95,000।
ਚਲੋ 95 ਹੀ ਦੇ ਦਾਂ, ਇਹ ਤੁਸੀਂ ਬੋਲਦੇ ਜੋ ਇਹ ਵੀ ਬੋਲ ਗਏ।
ਚਲੋ ਠੀਕ ਹੈ, ਬਸ ਠੀਕ ਹੈ, ਚਲੋ ਤੋਰੋ।
ਆ ਚੱਲ ਦੁਬਾਰੇ।
ਦੁੱਧ ਕਿੰਨਾ?
ਇਹਦੇ ਕੋਲ ਦੁੱਧ ਜੀ 10 ਕਿਲੋ, 9 ਠੰਡਾ ਲਾਓ। ਦੁੱਧ 10 ਕਿਲੋ ਆ, 9 ਠੰਡਾ ਲਾਓ, ਕੱਟਾ ਮਗਰ।
ਬਸ ਠੀਕ ਆ। ਕੱਟਾ ਮਾਲ ਆ ਗਿਆ, ਵੇਖੋ ਲਾਸਟ ਪੀਸ ਹੀ ਰਹਿ ਗਿਆ ਹੁਣ, ਠੀਕ ਆ, ਲਾਸਟ ਪੀਸ ਹੀ ਰਹਿ ਗਿਆ ਹੁਣ।
ਹਾਂਜੀ, ਲਾਸਟ ਵੀ ਚਲਾ ਗਿਆ, ਕੋਈ ਗੱਲ ਨਹੀਂ। ਹਾਂਜੀ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਸਹੀ ਹੈ,
ਹੌਲੀ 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 ਹੌਲੀ,
ਸਹੀ ਹੈ, ਸਹੀ ਹੈ, ਸਹੀ ਹੈ।
ਆ ਜਾਓ ਕਰਾ ਦੇ, ਆ ਜਾਓ।
ਇਹ ਨਾ ਬੰਦੇ ਇਹ ਤਾਂ ਮੁੱਲ
ਬਸ ਕੋਈ ਨਹੀਂ,
ਸਹੀ ਹੈ। ਸਹੀ ਹੈ ਨਾ, ਉਹ ਡਰ ਗਈ, ਕੈਮਰੇ ਤੋਂ ਡਰ ਗਈ।
ਡਰ ਗਈ ਮੈਂ।
ਕੈਮਰੇ ਕੈਮਰੇ ਕਰ ਦੀ ਗੱਲ। ਲੈ ਫੌਜੀ ਸਾਹਿਬ, ਝੋਟੀ ਹੈਗੀ ਲਾਸਟ ਪੀਸ, ਮੁੱਲ ਤੁਹਾਡਾ, ਮੈਂ ਨਹੀਂ ਕਰਨੀ, ਮੈਂ ਛੋੜ ਹੀ ਛੋੜ ਹੀ 500।
ਲਾਸਟ ਪੀਸ ਉਹ ਨਹੀਂ ਕੋਈ ਨਹੀਂ, ਗੁਰੂ ਝੋਟੀ ਵੀ ਆਪਣਾ ਚੰਗੀ ਆ, ਝੋਟੀ ਚੰਗੀ, ਦੂਜਾ ਸੂਆ ਵਾ, ਤਾਜ਼ਾ ਸੂਆ।
ਹਾਂ
ਐਂ ਦੇਖ ਲਓ, ਪੰਜਾਂ ਦਿਨਾਂ ਦੀ ਝੋਟੀ ਸੂਈ ਆ। ਠੀਕ ਹੈ ਜੀ।
ਠੀਕ ਆ, ਠੀਕ ਆ।
ਹਾਂ, ਝੋਟੀ ਤੇ ਕਰਦੀ 95 95। ਠੀਕ ਹੈ ਜੀ।
ਬਸ ਤੁਸੀਂ ਆਪੇ ਹੀ ਕਰਨੀ ਆ
ਤੇ ਆਪਾਂ 90 ਦੀ ਦੇ ਦਈਏ, 90 ਦੀ ਨਹੀਂ ਤਾਂ 85,000 ਦੀ ਝੋਟੀ ਦੇਣੀ, 85 ਚੋਂ 500 ਛੋਟ।
ਉਹਦੇ ਵਿੱਚੋਂ। ਚਲੋ ਠੀਕ ਆ, 85,000 ਵਿੱਚੋਂ 500 ਛੋਟੀ ਕਰਨੀ ਆ।
ਝੋਟੀ ਸਾਰੀ ਚੰਗੀ ਆ, ਪਰ ਜਿਹੜੇ ਸੌਣ ਭਾਦੋ ਵਾਲੇ ਮੁੱਲ ਆ, 85 ਚੋਂ 500 ਛੋਟ ਕਰਨੀ ਆ।
ਚਲੋ ਇੱਕ ਛੱਡ ਦਈਏ ਫੌਜੀ ਸਾਹਿਬ।
ਠੀਕ ਹੈ ਜੀ।
ਚਲੋ ਬਾਕੀ ਵੇਲੇ 1 2 3 4 5 6, ਠੀਕ ਹੈ ਜੀ, 6 ਝੋਟੀਆਂ 6।
ਹਾਂਜੀ, ਕੋਈ ਗੱਲ ਨਹੀਂ, ਚਲੋ ਮਹਾਰਾਜ ਕਿਰਪਾ ਕਰੇ। 6 6 ਆ 6, ਹਾਂਜੀ, 6 ਝੋਟੀਆਂ।
ਤੇ ਬਾਕੀ ਇੱਥੇ ਆਓ, ਚੈੱਕ ਕਰਕੇ ਚੁਆਈ ਕਰਕੇ,
ਇੱਥੇ ਆਓ, ਚਵਾਈ ਕਰੋ, ਦੋ ਟਾਈਮ ਮੇਰੇ ਕੋਲ ਰਹਿਣਾ, ਜਿਹਨੇ ਰਹੋ ਭਾਵੇਂ 2 ਦਿਨ ਰਹੋ,
ਗੱਲ ਹੀ ਕੋਈ ਨਹੀਂ।
ਦੋ ਟਾਈਮ ਚੋ ਕੇ ਖੜੋ, ਭਾਵੇਂ ਚਾਰ ਟਾਈਮ ਚੋ
ਚਾਰ ਟਾਈਮ ਇਹ ਚੋਈ ਜਾਓ। ਜੇ ਸਾਡੀ ਚਵਾਈ ਦਾ ਕਰਨੀ ਹੈ, ਗਰੰਟੀ ਸਾਡੀ ਹੋਊਗੀ, ਚਵਾ ਪਸਮਾਨ ਦੀ, ਦੁੱਧ ਦੀ।
ਬਿਲਕੁਲ
ਠੀਕ ਆ। ਜਿਹੜੀ ਗੱਭਣ ਹੈ ਇਹਦੀ ਥਣਾਂ ਦੀ ਤੇ ਪਿੱਛੇ ਦੀ ਸਾਡੀ ਗਰੰਟੀ। ਠੀਕ ਹੈ ਜੀ।
ਬਿਲਕੁਲ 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 ਜੀ,
ਜੇ ਕਹਿੰਦੇ ਇਦਾਂ ਖੜਨੀ ਉਹ ਲੈਣ, ਥਣਾਂ ਦੀ ਤੇ ਪਿੱਛੇ ਦੀ ਸਾਡੀ ਗਰੰਟੀ ਗੱਭਣ ਦੀ।
ਗੱਭਣ ਦੀ।
ਜਿਹੜੀਆਂ ਸੂਈਆਂ ਉਹ ਚੋ ਕੇ ਖੜੋ, ਨਹੀਂ ਚੋ ਖਾਣੀਆਂ ਫਿਰ ਸਾਡੀ ਗਰੰਟੀ ਤੇ ਜਾਣ।
ਚਲੋ ਨੰਬਰ ਬੋਲੋ, ਬਿਲਕੁਲ ਨੰਬਰ ਬੋਲੋ।
ਠੀਕ ਹੈ ਜੀ। ਮਾੜਾ ਮਾਲ ਨਹੀਂ ਕਿਸੇ ਨੂੰ ਦੇਣਾ। ਹਾਂਜੀ। ਨੰਬਰ 98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।